ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਭਲੂਰ, ਇਹ ਪਿੰਡ ਬਾਘਾ ਪੁਰਾਣਾ ਤਹਿਸੀਲ ਤੇ ਮੋਗੇ ਜ਼ਿਲ੍ਹੇ ਦਾ ਹੈ। ਸਮਾਲਸਰ ਤੋਂ ਸਿੱਧੀ ਸੜਕ ਇਸ ਪਿੰਡ ਦੇ ਵਿੱਚ ਆ ਜਾਂਦੀ ਹੈ। ਇਹਦੇ ਨੇੜੇ ਇੱਕ ਪਾਸੇ ਪਿੰਡ ਜਿਹੜਾ ਕੋਟ ਸੁਖੀਆ ਜਿਉਣ ਵਾਲਾ, ਇਹਦੇ ਆਸ-ਪਾਸ ਦੇ ਪਿੰਡ ਆ, ਮਾਹਲਾ ਕਲਾਂ ਵੀ ਇਹਦੇ ਨੇੜੇ ਹੈ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ, ਬਾਈ ਵਪਾਰ ਦਾ ਕੰਮ ਕਰਦਾ ਤੇ ਇਹਦੇ ਕੋਲ ਗਾਵਾਂ ਵਿਕਰੀ ਵਾਲੀਆਂ ਆਉਂਦੀਆਂ, ਆਮ ਫਾਰਮਰ ਦੀ ਪਹੁੰਚ ਵਾਲੀਆਂ ਹੁੰਦੀਆਂ। ਦੋ ਨਗ ਦਿਖਾਊਂਗਾ, ਦੋਨਾਂ ਬਾਰੇ ਗੱਲਬਾਤ ਕਰਾਂਗੇ। ਤੁਸੀਂ ਵੀਡੀਓ ਨੂੰ ਲਾਸਟ ਤੱਕ ਦੇਖ ਲਿਓ। ਜਿਹੜੀ ਵੈੜ ਜੱਚ ਜੂਗੀ ਉਹਦੀ ਤਸੱਲੀ ਤੁਸੀਂ ਕਰੋਗੇ। ਜੇ ਤੁਹਾਨੂੰ ਚੰਗੀ ਲੱਗੇ ਆ ਕੇ ਦੇਖਿਓ ਤੇ ਆਪਦੀ ਸਮਝ ਨਾਲ ਖਰੀਦ ਲਿਓ। ਮਿਲਦੇ ਆ ਬਾਈ ਨੂੰ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਦੱਸ ਦਿਓ ਬਾਈ।
ਨਾਮ ਲਵਪ੍ਰੀਤ ਸਿੰਘ।
ਲਵਪ੍ਰੀਤ ਬਾਈ, ਅੱਜ ਦੋ ਵੈੜਾਂ ਦਿਖਾ ਰਹੇ ਆਪਾਂ।
ਹਾਂਜੀ ਬਾਈ।
ਜਰਸੀ ਕਿੰਨਵਾਂ ਸੂਆ ਸੂਗੀ?
ਬਾਈ ਇਹ ਤੀਜੇ ਸੂਏ ਸੂਣਾ।
ਕਿੰਨਾ ਚਿਰ ਲੈ ਜੂਗੀ?
ਇਹ ਲੈ ਜੂ ਯਾਰ 8 ਤੋਂ 10 ਦਿਨ।
ਕੀ ਰੇਟ ਰਹਿਣਾ ਇਹਦਾ ਲਵਪ੍ਰੀਤ ਬਾਈ?
ਰੇਟ ਬਾਈ ਇਹ 67,000 ਦੀ ਦੇ ਦਾਂਗੇ ਬਾਈ ਯਾਰ।
ਖੋਲੀ ਇਹਨੂੰ। ਸੋ 8 ਤੋਂ 10 ਦਿਨ ਲਊਗੀ ਦੋਸਤੋ, ਸੋਹਣੇ ਰੰਗ ਦੀ ਹੈ।
ਦੁੱਧ 23-24 ਕਿਲੋ ਦਿੱਤਾ ਬਾਈ ਇਹਨੇ ਦੂਜੇ ਸੂਏ, ਇਹ ਦਿਨ ਇਹਦੇ 10 ਪਏ ਸੀ ਗੇਟ ਮੁਤਾਬਕ।
ਠੀਕ ਹੈ। ਸੋ ਦੋਸਤੋ 10 ਦਿਨ ਪਏ ਆ, 67,000 ਦੀ ਇਹ ਜਰਸੀ ਮਿਲ ਜੂਗੀ। ਰੰਗ ਸੋਹਣੇ ਦੀ ਹੈ, ਹਵਾਨਾ ਵੀ ਆਸ ਆ ਚੰਗਾ ਬਣਾ ਜੂਗੀ। ਬਾਕੀ ਦੁੱਧ ਕਿੰਨਾ ਚੋਲੋਗੇ ਤੁਹਾਡੀ ਸਮਝ ਹੈ। ਕਿਰਾਂ ਉਧਰ ਨੂੰ ਲਿਜਾ ਕੇ ਬਾਈ ਫੇਰ ਮੋੜ ਲਾ, ਇਧਰ ਲੰਬੀ ਤੋਰ ਦੀ। ਸੋ ਲੰਬਾਈ ਪੂਰੀ ਹੈ, ਹਾਈਟ ਜਿਹੜੀ ਉਹ ਵੀ ਠੀਕ ਹੈ। ਬਾਕੀ ਤੁਸੀਂ ਆਪ ਸਮਝ ਲਓ ਜੇ ਵੀ ਤੁਹਾਨੂੰ ਕਿੰਨੇ ਕੱਦ ਕਾਠ ਦੀ ਲੱਗਦੀ ਹੈ। ਕਈ ਵਾਰ ਇਹ ਹੁੰਦਾ ਵੀ ਮੈਨੂੰ ਜਾਂ ਕੱਦ ਚੰਗਾ ਲੱਗਦਾ ਤੇ ਜਦੋਂ ਕੋਈ ਫਾਰਮਰ ਵੀਡੀਓ ਦੇਖ ਕੇ ਪਹੁੰਚਦਾ ਤਾਂ ਫਿਰ ਉਹਨੂੰ ਇਹ ਲੱਗਣ ਲੱਗ ਜਾਂਦਾ ਵੀ ਪਸ਼ੂ ਛੋਟਾ ਹੈ ਵੀਡੀਓ ਨਾਲੋਂ। ਸੋ ਤੁਸੀਂ ਜੱਜਮੈਂਟ ਆਪ ਕਰਿਆ ਕਰੋ। ਰੈੱਡ ਕਲਰ ਦੇ ਵਿੱਚ ਜਰਸੀ ਹੈ ਦੋਸਤੋ, ਸੋਹਣੇ ਬੱਚੇ ਪਾਊਗੀ ਜਰਸੀ ਨਸਲ ਦੇ, ਜਿਹੜਾ ਵੀਰ ਖਰੀਦਣਾ ਚਾਹਵੇ। 67,000 ਇਹਦੀ ਡਿਮਾਂਡ ਹੈ। ਹਵਾਨਾ ਚੌਰਸ ਰੱਖੂਗੀ ਪੂਰਾ, ਜਿਹੜਾ ਕੱਟ ਵਾਲਾ ਹਵਾਨਾ ਕੱਢੂਗੀ। ਅਜੇ 10 ਦਿਨ ਪਏ ਆ। ਇਸ ਸਾਈਡ ਤੋਂ ਵੀ ਤੁਸੀਂ ਇਹਦਾ ਹਵਾਨਾ ਦੇਖ ਸਕਦੇ।
ਇਹਦਾ ਵਿਖਾਉਣੀ ਸੀ ਬਾਈ ਜਿਹੜੀ ਗਾਂ ਦੂਜੀ ਵੇਚਤੀ ਜਰਸੀ ਇੱਕ ਹੋਰ ਸੀ, ਦੋਵਾਂ ਦੀ ਬਣਾਉਣੀ ਸੀ।
ਅੱਛਾ ਅੱਛਾ,
ਚੱਲ ਮੈਂ ਕਿਹਾ ਫਿਰ ਉਹਨੂੰ ਵਿਖਾ ਦਈਏ ਯਾਰ, ਝੋਲ ਝੂਲ ਬਹੁਤ ਏਦਾਂ ਇਹਦਾ।
ਸਹੀ। ਸੋ ਦੋਸਤੋ ਇੱਕ ਗਾਂ ਹੋਰ ਸੀਗੀ ਨਾਲ, ਉਹ ਵਿਕ ਗਈ, ਤਿਆਰ ਸੀ ਤੇ ਉਹਦੇ ਕਰਕੇ ਇਹ ਦੋ ਹੁਣ ਦਿਖਾਉਣ ਲੱਗ ਪਏ। ਨਹੀਂ, ਇਹ ਕਾਲੀ ਤੇ ਇੱਕ ਉਹ ਜਰਸੀ ਦਿਖਾਉਣੀ ਸੀ। ਇਹ ਕਿੰਨਵਾਂ ਸੂਆ ਸੂੰਦੀ?
ਇਹ ਬਾਈ ਦੂਜੇ ਸੂਏ ਆ, 6 ਦੰਦ ਆ ਜੀ।
ਕਿੰਨੇ ਦਿਨ ਲੈ ਜੂਗੀ?
ਇਹ ਦਿਨ ਲੈ ਜੂ ਬਾਈ 8 ਤੋਂ 10 ਦਿਨ ਇਹ ਵੀ।
ਕੀ ਰੇਟ ਰਹਿਣਾ ਇਹਦਾ?
ਰੇਟ ਇਹਦਾ ਬਾਈ 70,000 ਰੁਪਈਆ।
ਤੋਰ ਦੇ। 70,000 ਰੇਟ ਹੈ, 6 ਦੰਦ ਹੈ, 8 ਤੋਂ 10 ਦਿਨ ਲੈਂਦੀ ਹੈ। ਗਰਮੀ 'ਚ ਦੁੱਧ ਦੇਣ ਵਾਲੀ ਗਾਂ ਹੈ, ਡਿਮਾਂਡ 70,000 ਹੈ।
ਇਹ ਵੀ 20 ਨਾਲ 6 ਆ ਬਈ, ਐਵੇਂ ਕਹਿਣਾ ਨਹੀਂ
ਠੀਕ ਹੈ। ਸੋ ਰੀਜਨਲ ਬਾਈ ਕਹਿੰਦਾ 6 ਦੰਦ ਹੈ, ਕੱਲਾ ਕਹਿਣ ਵਾਲੇ ਨਹੀਂ, ਜਿਹੜਾ ਵੀਰ ਵੇਖਣਾ ਚਾਹਵੇ ਆ ਕੇ ਦੇਖ ਲੇ।
ਦੁੱਧ 24-25 ਕਿਲੋ ਦੇ ਦੂ ਬੰਦਾ ਸੇਵਾ ਵਾਲਾ।
ਸੋ ਬਾਕੀ ਚੰਗੇ ਦੁੱਧ ਦੀ ਆਸ ਹੈ, ਢਾਂਚਾ ਸੋਹਣਾ ਦੋਸਤੋ ਇਸ ਗਾਂ ਦਾ ਵੀ। ਘੁਮਾ ਲਾ ਇੱਕ ਗੇੜਾ ਹੋਰ ਲਵਪ੍ਰੀਤ ਬਾਈ। ਥਣ ਹੱਥੀਂ ਚਵਾਈ ਵਾਲਾ, ਸੋਹਣੇ ਢਾਂਚੇ ਦੀ ਵੈੜ ਹੈ, ਦੂਜਾ ਸੂਆ, 70,000 ਡਿਮਾਂਡ ਹੈ। ਮਾਣ ਤਾਨ ਥੋੜਾ ਬਹੁਤ ਹੋ ਜਾਂਦਾ ਹੁੰਦਾ। ਬਾਕੀ ਆ ਕੇ ਦੇਖਿਆ ਕਰੋ ਪਸ਼ੂ ਨੂੰ, ਜਿਹੜਾ ਤੁਹਾਨੂੰ ਪਸੰਦ ਆਉਂਦਾ। ਹਜੇ ਵੀ 10 ਦਿਨ ਲੈਂਦੀ ਹੈ ਸੂਣ ਚ। ਤਿਆਰ ਦੋਨੇ ਹੀ ਬਹੁਤ ਹੋਣਗੀਆਂ ਜਿਹੜਾ ਪੂਰੇ ਟਾਈਮ ਤੇ ਜਦੋਂ ਸੂੰਦੀਆਂ ਤਾਂ।
ਹਜੇ ਪੁੜੇ ਪੱਕੇ ਪਏ ਆ, ਕਿਤੋਂ ਕੋਈ ਢਿੱਲਾਪਣ ਪੁੜਿਆਂ ਦੇ ਵਿੱਚ ਨਹੀਂ ਦਿਸਦਾ ਇਹਨਾਂ ਦੇ। ਸੋ ਇਹ ਦੋਸਤੋ ਜਰਸੀ ਰੈੱਡ ਕਲਰ ਦੇ ਵਿੱਚ ਹੈ ਤੇ ਇੱਕ ਇਹ ਵੈੜ ਹੋਰ, ਦੋ ਨਗ ਤੁਹਾਨੂੰ ਦਿਖਾਤੇ। ਤੁਸੀਂ ਦੇਖਿਓ, ਆ ਕੇ ਤਸੱਲੀ ਕਰਿਓ, ਜਿਹੜਾ ਪਸ਼ੂ ਤੁਹਾਨੂੰ ਜਚੂਗਾ। ਨੰਬਰ ਸਕਰੀਨ ਉੱਤੇ ਬਾਈ ਦਾ ਚੱਲੀ ਜਾਂਦਾ, ਕਾਲ ਇਸ ਨੰਬਰ ਤੇ ਕਰ ਸਕਦੇ ਹੋ।
ਬਈ ਝੋਲ ਝੋਲ ਬਹੁਤ ਪਈ ਹੈ ਬਈ ਯਾਰ, ਖਿੱਚਣਾ ਇੱਧਰ।
ਸਪੇਸ ਇਹਦੇ ਵੀ ਚੰਗੀ ਹੈ ਤੇ 6 ਦੰਦ, ਦੂਜਾ ਸੂਆ। ਬਾਕੀ ਇਹਦਾ ਢਾਂਚਾ ਵੀ ਦੱਸਦਾ ਵੀ ਇਹ ਛੋਟੀ ਉਮਰ ਦੀ ਗਾਂ ਤੇ ਇਹਦਾ ਫੇਸ ਵੀ ਦੱਸਦਾ। ਸੋ
ਬਾਕੀ ਅਗਲਾ ਵੀ ਵੇਖ ਵੀ ਲੈਣਾ, ਇਹ ਵੀ ਗੱਲ ਨਹੀਂ ਵੀ ਚੱਲ ਆਪਣਾ।
ਠੀਕ, ਸੋ ਦੋਸਤੋ ਦੰਦ ਦਿਖਾ ਵੀ ਦਿੰਦੇ ਆ।
ਆ ਵੇਖ ਲੈ ਸਾਈਡ, ਆ ਵੇਖ ਬਈ।
ਠੀਕ ਹੈ, ਓਕੇ। ਸੋ ਦੋਸਤੋ ਹਜੇ ਚੱਕ ਰਹੀ ਹੈ ਕੰਨੀਆਂ। ਸੋ ਇਹ ਦੋਸਤੋ ਦੋ ਵੈੜਾਂ ਅੱਜ ਦੀ ਵੀਡੀਓ 'ਚ ਵਿਕਰੀ ਵਾਲੀਆਂ ਸੀ। ਧੰਨਵਾਦ ਵੀਡੀਓ ਦੇਖਣ ਵਾਸਤੇ।